ਸਤਿ ਸ੍ਰੀ ਅਕਾਲ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ ਚ ਹੋਣੇ। ਤੇ ਆਪਾਂ ਉਤਰ ਕੇ ਆਏ ਆਂ ਆਪਣੀ ਬਿਲਡਿੰਗ ਤੋਂ ਥੱਲੇ, ਤੇ ਜਵਾਕ ਆਉਂਦਿਆਂ ਨੂੰ ਖੇਡਦੇ ਆ ਪਾਣੀ ਨਾਲ ਹੋਲੀ। ਕੀ ਹਾਲ ਬਣਾਇਆ ਦੇਖ ਹੋਰ। ਆਪਣਾ 2 ਨੰਬਰ ਫਲੈਟ ਆ ਉੱਤੇ। ਇੱਧਰ ਸਾਰੀਆਂ ਬਿਲਡਿੰਗਾਂ ਹੀ ਬਿਲਡਿੰਗਾਂ। इसमें डालो। कलर डाल रहे हैं, पीछे भाग जाओ। मार, मार इसको। ਬਚ ਗਿਆ, ਬਚ ਗਿਆ ਤੂੰ। ਇਹ ਦੇ ਜਿਹੜਾ ਆਉਂਦਾ ਉਹਨੂੰ ਰਾਹ 'ਚ ਘੇਰ ਲੈਂਦੇ ਆ। ਜਿਹੜਾ ਆਉਂਦਾ ਉਹਨੂੰ ਰਾਹ 'ਚ ਘੇਰ ਲੈਂਦੇ ਆ। ਉਹਨੂੰ ਨਵਾ ਦਿੱਤਾ ਜਵਾਕ ਜਿਹੇ ਨੂੰ। ਉਹ ਲੈ ਲੈ। ਉਹ ਆ ਚੱਕ। ਅੱਜ ਮੈਂ ਤਾਂਹੀਓ ਨਹੀਂ ਇੱਥੋਂ ਜਾਣ ਡਿਆ ਪਾਸੇ। ਮੈਨੂੰ ਪਤਾ ਵੀ ਮੈਂ ਉਧਰ ਗਿਆ ਨਾ तो रंग डाल देंगे उधर, किसी को कुछ बोलने नहीं जोगे। ਇਸ ਲਈ ਅੱਜ ਮਤਲਬ ਛੁੱਟੀ ਆ ਆਪਾਂ ਨੂੰ। ਤੇ ਆਪਾਂ ਕੀ ਕੀ ਕਰਦੇ ਆਂ ਤੇ ਕੀ ਕੀ ਰੂਮ 'ਚ ਬਣਾਉਣੇ ਆ, ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਲੋ ਭਈ ਮਿੱਤਰੋ, ਆਪਾਂ ਮਿੱਸੇ ਪਰੌਂਠੇ ਬਣਾਉਣ ਲੱਗੇ ਆਂ, ਆਲੂ ਗੰਢਿਆਂ ਵਾਲੇ।
ਰੁਕ ਜਾ, ਮੈਨੂੰ ਬਣਾ ਲੈਣ।
ਹਾਂ, ਤੂੰ ਬਣਾ ਲੈਣ ਦੇ। ਹੁਣ ਕਿੱਡੀ ਛੇਤੀ ਗੱਲ ਆਵੇ।
ਉਹ ਬਿੱਲ ਧੋ।
ਧੋ।
ਇਹ ਕੀ ਆਟਾ ਕਿੱਧਰ ਗੁੱਧਿਆ ਇੱਧਰ।
ਆਪਾਂ ਬਿਲਡਿੰਗ ਤੇ ਰਹਿੰਦੇ ਉੱਤੇ। ਮੈਂ ਆਪਣੇ
ਕਿੱਦਾਂ ਬਣਾਉਂਗਾ ਮੈਂ? ਆਟਾ ਬੜਾ ਹੀ ਤੇ ਚਮਕੀ ਜਾਣਾ।
ਪਾ ਕੇ।
ਕੁੜੀਆਂ ਨਾਲ ਗੱਪਾਂ
ਮਿੱਤਰੋ, ਕਿੱਦਾਂ ਦੀ ਬਣਦੀ ਰੋਟੀ ਮਿੱਸੀ?
ਏਦਾਂ ਬਣਦੀ ਓ।
ਏਦਾਂ ਬਣਦੀ ਓ ਮਿੱਸੀ ਰੋਟੀ। ਹਾਂ। ਏਦਾਂ ਆਟਾ ਗੁੰਨ੍ਹ ਕੇ, ਗੰਢੇ ਪਾ ਕੇ, ਫੇਰ ਏਦਾਂ ਚੌਂਡਾ ਕਰਕੇ, ਫੇਰ ਏਦਾਂ ਵੇਲ ਕੇ, ਫੇਰ ਏਦਾਂ ਘਿਓ ਲਾ ਕੇ, ਫੇਰ ਮਿੱਸੀ
ਬੰਦੇ ਰੋਟੀ ਤਿੰਨ ਚਾਹੀਦੇ ਮਿੱਤਰੋ ਰੋਟੀ ਵੇਲਣ ਨੂੰ, ਕੱਲੇ ਕੋਲੋਂ ਨਹੀਂ ਵੇਲੀ ਜਾਂਦੀ।
ਹਾਂ, ਤਿੰਨ ਚਾਰ ਬੰਦੇ ਚਾਹੀਦੇ ਆ ਵੇਲਣ ਨੂੰ।
ਮਿੱਸੀ ਰੋਟੀ। ਸ਼ੀਸ਼ ਜਾਂਦਾ।
ਪਾ ਲੈ, ਪਾਸਾ ਜਿਹਾ ਵੱਟ ਲੈ। ਪਾ, ਤੇਰੀ ਨਹੀਂ ਫੋਟੋ ਲਿਆਉਣ ਲੱਗਾ, ਪਰਾਂ ਕਰੀਂ ਮਾੜਾ ਜਿਹਾ। ਮਾੜਾ ਜਿਹਾ ਪਰਾਂ ਕਰੀਂ, ਰੋਟੀਆਂ ਰੋਟੀਆਂ ਲਿਆਉਣ। ਓਕੇ। ਚਲ, ਪਾਓ ਰੋਟੀਆਂ। ਕੈਮਰੇ 'ਚ ਆ ਜਾ, ਫਿਰ ਕੀ ਚੱਲਿਆ। ਲਓ ਜੀ ਮਿੱਤਰੋ, ਦੁਪਹਿਰ ਟਾਈਮ ਹੋ ਗਿਆ। ਆਪਾਂ ਚਾਹ ਦੇ ਨਾਲ ਪਰੌਂਠੇ ਖਾਂਦੇ ਆਂ। ਤੇ ਰੂਮ 'ਚ ਹੀ ਸਵੇਰ ਦੇ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ ਤੇ ਬਸ ਏਦਾਂ ਹੀ ਵਿਹਲੇ ਸੁੱਤੇ ਰਹੇ। ਉਹ ਵੀ ਮਿੱਤਰੋ, ਸ਼ਾਮਾਂ ਦਾ ਹੋ ਗਿਆ ਟਾਈਮ ਤੇ ਆਪਾਂ ਹੁਣ ਬਾਹਰ ਨਿਕਲੇ ਆਂ। ਉੱਧਰ ਸਵੇਰ ਦੇ ਨਿਕਲੇ ਨਹੀਂ, ਕੋਈ ਰੰਗ ਰੁੰਗ ਨਾ ਪਾ ਦੇ। ਤੇ ਹੁਣ ਚੱਲੇ ਆਪਾਂ ਸੌਦਾ ਲੈਣ।
ਆਪਣਾ ਸੌਦਾ ਮੁੱਕਾ। ਇਹ ਬੰਦੇ ਦੋ ਫੇਰ ਆਪਣੇ ਨਾਲ ਚੱਲੇ। ਇਹਨੇ ਫੇਰ ਫੋਨ 'ਚ ਲੱਗਾ, ਇਹ ਫੋਨ 'ਚ ਹੀ ਲੱਗਾ ਰਹਿੰਦਾ ਬਸ।
ਕਰਨਾ ਕੀ ਆ?
ਆਪਾਂ ਹੁਣ ਲਿਆਉਣਾ ਕੀ, ਦਾਲ ਦੂਲ ਲਿਆਉਣੀ, ਦਾਲਾਂ ਚਨੇ ਚੁਨੇ ਲਿਆਉਣੇ, ਸੌਦਾ ਮੁੱਕਾ ਏ। ਤੇ ਜੁੜੇ ਰਹੋ ਤੁਸੀਂ ਆਪਣੇ ਨਾਲ, ਫਿਰ ਆਪਾਂ ਦਿਖਾਉਂਦੇ ਤੁਹਾਨੂੰ। क्या सुन?
दाल चने।
तो और क्या, और क्या, ये वीडियो नहीं डाले?
माइंड आदमी का घसक जाता है।
किसका? किसका माइंड किसका?
तुम्हारा और किसका?
क्यों, गलत बोला मैं कुछ? बता दो। हैं? कोई गलत बोला? जो लेने जा रहे हैं वही बताना है।
वेब सर्वर पे जो दाल ले रहे हैं, वेब सर्वर पे दाल चावल लेने जा रहे हैं, ये डालता है आदमी।
हाँ। और क्या?
चलो, सर्वर का भी मजाक बना रहे हैं।
और क्या?
यार, ऐसे तो चलता है।
मजाक ऐसे चलता है, हाँ।
आलतू फालतू चीज मशहूर हो जाती है एक सेकंड में। तो पानी निकल गया। तो ਪਾਣੀ ਥੱਲੇ ਵੜ ਗਿਆ ਯਾਰ, ਇੱਥੇ ਬੜੀ ਛੇਤੀ ਨਿਕਲਦਾ ਪਾਣੀ ਥੱਲੇ। ਪਤਾ ਨਹੀਂ ਪਾਣੀ पहले नहीं।
ਪਹਿਲਾਂ ਮਾਰੀਆਂ ਓਏ।
अरे, उससे थोड़ी गया।
ਲਓ ਵੀ ਮਿੱਤਰੋ, ਆਟਾ ਤੇ ਸੌਦਾ ਆਪਾਂ ਲੈ ਆਏ।
ਬਾਕੀ ਕੋੜ ਕੇ ਪੀ ਲੈਣੀ।
ਸੰਭਲ ਤੇ ਕ੍ਰਿਕਟ ਵਾਲਿਆਂ ਦੇ ਕੋਲ ਫੇਰ ਆ ਗਏ।
ਕਾਲਾ ਹੋ ਗਿਆ ਯਾਰ ਮੈਂ, ਕਾਲਾ।
ਉਹ ਦੇਖੋ।
ਰੰਗ ਬਾਕੀ ਉੱਥੇ ਮੈਂ ਬੈਕ ਕੈਮਰਾ ਕਰਾਂ, ਮੈਂ ਵੀ ਦਿਖਾਵਾਂ ਮਾੜਾ ਮੋਟਾ ਘਰ ਕਿਤੇ।
ਆਟਾ 10 ਕਿਲੋ। ਯਾਰ, ਆਹ ਬੰਦਾ ਨੀ ਜਿਹੜਾ, ਆਹ ਬੰਦਾ, ਇਹ ਕਦੀ ਫੋਨ ਨਹੀਂ ਛੱਡ ਸਕਦਾ। ਜੇ ਗੰਢੇ ਚੀਰਨ ਡਿਆ ਤੇ ਤਾਂ ਫੋਨ 'ਚ। ਅੱਗੇ ਜਵਾਨ ਨੇ ਪਤਾ ਕੀ ਕੀਤਾ? ਥਾਲੀ 'ਚ ਮਿਰਚ ਰੱਖਣੀ ਸੀ ਤੇ ਡੰਡੀ ਰੱਖਤੀ ਤੇ ਮਿਰਚ ਲਿਫਾਫੇ 'ਚ ਪਾ ਤੀ। ਇਹ ਬੰਦਾ ਇਦਾਂ ਦਾ, ਇਹਨੂੰ ਕੁਛ ਸਮਝਾਓ ਯਾਰ। ਆਹ ਦੇ
ਨਵੀਂ ਨਵੀਂ ਆਸ਼ਕੀਆਂ 'ਚ ਪੈਦਾ ਬੰਦਾ। ਓਏ।
ਤੇ ਲੱਗਾ ਈ।
ਯਾਰ, ਤੂੰ ਯੂਟਿਊਬ ਤੇ ਮਸ਼ਹੂਰ ਨੇ, ਐਵੇਂ ਕੰਮ ਨਾ ਕਰੀ। ਆਈਡੀ ਵੀਡੀ ਤੂੰ ਮੈਂ ਕਰੀ ਜਾਣ ਡਿਆ ਵਾਂ। ਮੈਂ ਚਾਕੂ ਮਾਰੂੰ ਸਿਰ 'ਚ।
ਇਹ ਤੇ ਇੱਧਰ ਬਿਲਡਿੰਗਾਂ ਹੀ ਬਿਲਡਿੰਗਾਂ ਸਾਹਮਣੇ ਆਪਣੇ। ਤੇ ਆਪਾਂ 2 ਨੰਬਰ ਫਲੈਟ ਤੇ ਰਹਿੰਦੇ ਆਂ, ਬਹੁਤ ਵਧੀਆ। ਤੇ ਉਹ ਸਾਹਮਣੇ ਬੰਦੇ ਰੋਟੀ ਬਣਾਉਣ, ਇਹ ਰੋਟੀ ਬਣਾਉਂਦਾ ਇਹ ਬੰਦਾ ਗੇਲਦਾ ਏ। ਤੇ ਭਾਜੀ ਹੋਣੀ ਸੇਕਦੇ ਆ ਤੇ ਆਪਾਂ ਦਾਲ ਬਣਾਉਣੀ ਆ। ਦਾਲ ਰੱਖੀ ਤੇ ਪਾਠ ਚੱਲਣ ਦੇ ਨਾਲ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਤੇ ਅੱਜ ਦਾ ਬਲੌਗ ਆਪਣਾ ਇੰਨਾ ਹੀ, ਇੱਥੇ ਹੀ ਆਪਾਂ ਕਰਦੇ ਆਂ ਖਤਮ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਆ ਕਰੋ ਜਰੂਰ। ਤੇ ਬਾਕੀ ਪਰਦੇਸੀਆਂ ਦੀਆਂ ਕਾਹਦੀਆਂ ਆਂਦੇ ਹੁੰਦੇ, ਹੋਲੀਆਂ ਤੇ ਦੀਵਾਲੀਆਂ, ਲੋਹੜੀਆਂ ਤੇ ਦੀਵਾਲੀਆਂ, ਕੋਈ ਤਿਉਹਾਰ, ਕੋਈ ਕੁਛ, ਏਦਾਂ ਹੀ ਬਸ ਸਾਡਾ ਲੰਘ ਜਾਂਦਾ। ਅੱਜ ਹੋਲੀ ਦੀ ਛੁੱਟੀ ਤੇ ਏਦਾਂ ਹੀ ਲੰਘ ਲੁੰਘ ਗਈ ਸੌਂ ਕੇ ਤੇ ਕੱਪੜੇ ਕੁਪੜੇ ਧੋਤੇ। ਚਲੋ, ਬਾਕੀ ਹੋਰ ਗੱਲਾਂ ਬਾਤਾਂ ਬਥੇਰੀਆਂ ਤੁਹਾਨੂੰ ਦੱਸਿਆ ਕਰਦੇ। ਹੁਣ ਜਲਦੀ ਆਪਣਾ 1000 ਸਬਸਕ੍ਰਾਈਬਰ ਹੋਣ ਵਾਲਾ ਹੈ, ਜਲਦੀ ਜਲਦੀ ਸਬਸਕ੍ਰਾਈਬ ਕਰੋ।